ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਆਪਣੇ ਜੋੜ ਮੇਲੇ ਦਾ ਦੂਸਰਾ ਦਿਨ ਤੇ ਟਾਈਮ ਹੋਇਆ ਹੈ ਸਵੇਰ ਦੇ ਦੋ ਵਜੇ ਨੇ ਤੇ ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਸਾਡੇ ਪਿੰਡ ਆਏ ਸੀਗੇ ਤਾਂ ਸਵੇਰ ਦੇ ਦੋ ਢਾਈ ਵਜੇ ਦਾ ਟਾਈਮ ਸੀਗਾ, ਤਾਂ ਉਸ ਟਾਈਮ ਉਹਨਾਂ ਦੇ ਸਵਾਗਤ ਲਈ ਅਰਦਾਸ ਕੀਤੀ ਜਾਂਦੀ ਹੈ ਢਾਈ ਤੋਂ ਤਿੰਨ ਵਜੇ ਦੇ ਵਿੱਚ।
ਆਜੋ ਜੀ ਆਜੋ, ਕੰਨ ਤੋਂ ਰਾਜਾ ਲੰਗਰ ਤੋਂ ਵਰਤੋਂ ਜੀ, ਜ਼ਰੂਰ ਛਕ ਕੇ ਜਾਓ। ਆਜੋ ਜੀ ਆਜੋ, ਗੰਨੇ ਦੇ ਰਾਜਾ ਲੰਗਰ ਤੋਂ ਵਰਤ ਰਿਹਾ, ਜ਼ਰੂਰ ਛਕ ਕੇ ਜਾਓ। ਸੰਗਤਾਂ ਨੂੰ ਬੇਨਤੀ ਹੈ ਜੀ, ਗੰਨੇ ਦੇ ਰਾਜਾ ਲੰਗਰ ਤੋਂ ਵਰਤ ਰਿਹਾ, ਜ਼ਰੂਰ ਛਕ ਕੇ ਜਾਓ।
ਤੇਰੀ ਜੋਗ ਚਪਰੀਏ ਅਸਾਂ ਮੁੜ ਕੇ ਨੀ ਆਉਣਾ ਮੇਰਾ ਚਰਨੀ।
ਲੱਗ ਲੱਗੇ ਲੱਗੇ ਸੌ ਕੇ ਆ ਕੇ ਪਲੇਟਾਂ ਖਾਲੀ ਕਰਕੇ ਢੋਲ ਟਰਾਲੀ 'ਚ ਪਾਓ, ਸਿਰ ਢੱਕ ਕੇ ਮਾਇਆ ਦਾ ਦਾਨ ਵੀ।
ਉਹ ਕਹਿੰਦੀ ਮੈਂ ਮੈਂ ਹੂੰ
ਓਏ ਮਿੱਡੇ ਓਏ ਛੁੱਟੀ ਦੀ ਇਹਦੀ।
ਪੂਰਾ ਦੇਖੀ ਕਿਵੇਂ ਲਟਦੀ ਹੈ।
ਹੂੰ ਏਦਾਂ ਹੀ ਲਟਦੀ ਹੁੰਦੀ ਆ। ਗੁੱਗੂ, ਦੂਰ ਨਹੀਂ ਜਾਣਾ ਪੁੱਤ। ਉਰਾਂ ਉਰਾਂ ਉਰਾਂ।
ਚੱਕ ਕੇ ਫੇਰ ਧਰ ਲਿਆ ਕਰ ਉੱਤੇ, ਦੁਬਾਰਾ ਫੇਰ ਚੱਕ ਕੇ ਧਰ ਲਿਆ ਕਰ ਉੱਤੇ।
ਪਹਿਲਾਂ ਚੱਕਦੀ ਸੀ, ਘਰੇ ਚੱਕੀ ਫਿਰਦੀ ਸੀ, ਥੱਲੋਂ ਚੱਕ ਲਈ।
ਇਹਨੇ ਮਾਰੇ।
ਸੌ ਕੀ ਨੌ ਜੋੜੀਆਂ। ਮੇਰੇ ਸਟੂਲ ਹੈਗਾ, ਦੇ ਦਿਓ ਬੈਠਣ ਲਈ।
ਗੁੱਗੂ ਮੇਲਾ ਦੇਖਦਾ ਸੀ।
ਚੀਜ਼ਾਂ ਦੇਖ ਰਿਹਾ ਇਹ ਰੰਗ ਬਰੰਗੀਆਂ। ਇੰਨੀ ਗੌਰ ਨਾਲ ਦੇਖਦੀ ਆ।
ਇਹ ਮੇਲਾ ਦੇਖਦਾ ਬਈ।